ਉੱਥੇ ਤੁਸੀਂ ਪਤੰਗ ਨਹੀਂ ਚੜਾਉਣੀ ਹੈਗੀ। ਬਸ ਖਾਸ ਕਰਕੇ ਇਹੀ ਅਪੀਲ ਹੈ ਤੁਹਾਨੂੰ ਵੀ ਚਾਇਨਾ ਡੋਰ ਦੀ ਵਰਤੋਂ ਨਹੀਂ ਕਰਨੀ ਹੈਗੀ, ਕਿਉਂਕਿ ਚਾਇਨਾ ਡੋਰ ਦੀ ਵਰਤੋਂ ਕਰਦੇ ਨਾ ਆਪਾਂ ਦੇਖਦੇ ਨਾ ਕਿੰਨੇ ਜਾਨਵਰ ਆ, ਕਿਸੇ ਦੇ ਪੰਜੇ ਕੱਟੇ ਜਾਂਦੇ ਆ, ਕਿਸੇ ਦਾ ਗਲ ਕੱਟਿਆ ਜਾਂਦਾ ਔਰ ਕਿੰਨੇ ਬੱਚੇ ਆ। ਵੈਸੇ ਮੈਂ ਮੈਸੇਜ ਪਾਇਆ ਗਰੁੱਪ ਦੇ ਵਿੱਚ ਸਾਡਾ ਬਣਿਆ, ਮੈਂ ਪਾਊਂਗਾ, ਉਹਦੇ ਵਿੱਚ ਮੈਂ ਇਹੀ ਅਪੀਲ ਕੀਤੀ ਆ ਵੀ ਜਿਹੜੀ ਦੋ ਫਰਵਰੀ ਨੂੰ ਦੋ ਫਰਵਰੀ ਨੂੰ ਹਰ ਇੱਕ ਨੇ ਪਤੰਗ ਚੜਾਉਣਾ ਨਾ, ਬਸੰਤ ਪੰਚਮੀ ਦੋ ਫਰਵਰੀ ਦੀ, ਦੋ ਫਰਵਰੀ ਤੱਕ ਤੁਸੀਂ ਆਪਣੇ ਮਾਤਾ ਪਿਤਾ ਨੂੰ, ਭੈਣ ਭਰਾ ਨੂੰ ਜਾਂ ਛੋਟੇ ਬੱਚੇ ਜਿਹੜੇ ਹੈਗੇ ਤੁਹਾਡੇ, ਉਹਨਾਂ ਨੂੰ ਜਾ ਕੇ ਜ਼ਰੂਰ ਦੱਸਣਾ ਵਾ, ਜਦੋਂ ਵੀ ਸਕੂਟਰ ਮੋਟਰਸਾਈਕਲ 'ਤੇ ਸਫ਼ਰ ਕਰਦੇ ਹੋ ਤੁਸੀਂ, ਗਲ ਦੇ ਆਲੇ ਦੁਆਲੇ ਕੱਪੜਾ ਜਾਂ ਮਫਲਰ ਜੋ ਵੀ ਹੁੰਦਾ ਲਪੇਟਣਾ ਉਹਨੂੰ ਲਾਜ਼ਮੀ ਤੌਰ 'ਤੇ, ਠੀਕ ਹੈ ਨਾ। ਜਿਹੜੇ ਸਰਦਾਰ ਜੀ ਆ ਪੱਗ ਪਹਿਨਣਗੇ, ਪੱਗ ਬੰਨਣਗੇ,
ਆਹ ਮਾੜਾ ਜਿਹਾ ਫੜ ਲਿਓ ਹੱਥ 'ਚ, ਆ ਬਸ ਉਹੀ ਫੜ ਲਿਓ।
ਠੀਕ ਹੈ ਨਾ। ਜਿਹੜੇ ਸਿਰ ਤੋਂ ਮੋਨੇ ਨੇ ਉਹ ਹੈਲਮਟ ਜ਼ਰੂਰ ਪਹਿਨਣਗੇ, ਠੀਕ ਹੈ ਨਾ। ਜੇ ਸਾਡੇ ਸਿਰ 'ਤੇ ਹੈਲਮਟ ਲਿਆ ਹੋਊਗਾ, ਗਲ ਦੇ ਦੁਆਲੇ ਕੱਪੜਾ ਲਪੇਟਿਆ ਹੋਊਗਾ, ਜੇ ਸਾਡੇ 'ਤੇ ਡੋਰ ਫਸ ਫਸਦੀ ਵੀ ਆ ਤੇ ਸਾਡਾ ਉਹਦੇ ਨਾਲ ਬਚਾਅ ਹੋ ਸਕਦਾ। ਨਹੀਂ ਤਾਂ ਆਪਾਂ ਦੇਖਦੇ ਨਾ ਜਗਰਾਉਂ ਦੇ ਵਿੱਚ ਹਾਦਸਾ ਹੋਇਆ ਵਾ ਹੁਣ, ਉਹਦੇ ਚਾਇਨਾ ਡੋਰ ਫਸ ਗਈ ਆ, ਗਲ 'ਚ ਫਿਰ ਗਈ ਆ, ਵਿਚਾਰਾ ਹੋਸਪਿਟਲ ਦਾਖਲਾ ਸੀ ਐਮ ਸੀ ਦਾਖਲਾ ਨਾ ਇਹ। ਇਸ ਲਈ ਇਹ ਜਿਹੜੀ ਚਾਇਨਾ ਡੋਰ ਆ ਬਹੁਤ ਘਾਤਕ ਆ, ਇਹਦੀ ਆਪਾਂ ਵਰਤੋਂ ਨਹੀਂ ਕਰਨੀ ਹੈਗੀ। ਟਾਈਮ ਟੂ ਟਾਈਮ ਤੁਹਾਡੇ ਮੈਂ ਸਕੂਲ ਦੇ ਵਿੱਚ ਆਉਂਦਾ, ਮੈਂ ਆਪਾਂ ਟ੍ਰੈਫਿਕ ਨਿਯਮਾਂ ਬਾਰੇ ਦੱਸਦੇ ਹਾਂ ਤੁਹਾਨੂੰ, ਟ੍ਰੈਫਿਕ ਰੂਲਸ ਬਾਰੇ ਸਮਝਾ ਕੇ ਜਾਂਦੇ ਹਾਂ ਵੀ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਆ ਟੂ ਵੀਲਰ ਨਹੀਂ ਚਲਾਉਣਗੇ, ਠੀਕ ਹੈ ਨਾ। ਅਗਰ ਚਲਾਉਂਦੇ ਫੜੇ ਜਾਂਦੇ ਆ, ਨਾਬਾਲਗ ਬੱਚੇ ਆ, ਤਾਂ ਤੁਹਾਡੇ ਮਾਤਾ ਪਿਤਾ ਨੂੰ ਸਜ਼ਾ ਦੇ ਵਿੱਚ ਪੱਚੀ ਹਜ਼ਾਰ ਰੁਪਏ ਜੁਰਮਾਨਾ ਜਾਂ ਤਿੰਨ ਸਾਲ ਦੀ ਕੈਦ ਆ, ਠੀਕ ਹੈ ਨਾ। ਆਪਾਂ ਟੂ ਵੀਲਰ ਨਹੀਂ ਚਲਾਉਣਾ। ਬਾਕੀ ਮੈਂ ਅੱਜ ਇਹੀ ਖਾਸ ਕਰਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਆਇਆ ਵਾਂ ਵੀ ਦੋ ਫਰਵਰੀ ਨੂੰ ਬਸੰਤ ਪੰਚਮੀ ਦਾ ਤਿਉਹਾਰ ਆ, ਹਰ ਇੱਕ ਨੇ ਪਤੰਗ ਚੜਾਉਣੇ ਆ। ਕੋਸ਼ਿਸ਼ ਕਰਨੀ ਆ ਵੀ ਆਪਾਂ ਚਾਹੇ ਸਾਈਕਲ 'ਤੇ ਆ, ਚਾਹੇ ਸਕੂਟਰ ਮੋਟਰਸਾਈਕਲ 'ਤੇ ਆ, ਆਪਾਂ ਅੱਗੇ ਬੱਚਾ, ਆਪਾਂ ਬੱਚੇ ਬਿਠਾ ਲੈਂਦੇ ਨੇ ਅੱਗੇ, ਅੱਗੇ ਬੱਚੇ ਨਹੀਂ ਬਿਠਾਉਣੇ ਹੈਗੇ ਦੋ ਫਰਵਰੀ ਤੱਕ, ਕਿਉਂਕਿ ਚਾਇਨਾ ਡੋਰ ਦੀ ਵਰਤੋਂ ਬਹੁਤ ਲੋਕ ਕਰਦੇ ਆ। ਹੁਣ ਜਗਰਾਉਂ ਦੇ ਵਿੱਚ ਫੜੀ ਗਈ ਹੈ, ਕੱਲ੍ਹ ਕਿੰਨੇ ਫੜੀ ਗਈ ਹੈ, ਫੜੀ ਗਈ ਨਾ, ਘਰ ਦੇ ਵਿੱਚ ਵੇਚੀ ਜਾਂਦਾ ਹੈਗਾ, ਠੀਕ ਹੈ ਨਾ। ਅਤੇ ਆਪਾਂ ਆਪ ਖੁਦ ਬਚਣਾ ਅਤੇ ਦੂਜਿਆਂ ਨੂੰ ਬਚਾਉਣਾ। ਲੱਗ ਗਿਆ ਨਾ ਪਤਾ? ਜੇ ਹੁਣ ਕਿਸੇ ਨੇ ਮੈਨੂੰ ਪੁੱਛਣਾ ਕੋਈ ਪੁੱਛ ਲਓ, ਹੈਗਾ ਕਿਸੇ ਦਾ ਸਵਾਲ ਕੋਈ ਵੀ ਚਾਇਨਾ ਡੋਰ ਦੀ ਵਰਤੋਂ ਕਰਦੇ? ਜੇ ਹੁਣ ਤੁਸੀਂ ਕੋਠੇ 'ਤੇ ਚੜ੍ਹੋਗੇ, ਜੰਗਲਾ ਲੱਗਿਆ ਨਹੀਂ ਹੋਇਆ, ਧਿਆਨ ਤੁਹਾਡਾ ਉੱਪਰ ਨੂੰ ਹੋਊਗਾ, ਪਤੰਗ ਵੱਲ ਨੂੰ, ਪਿੱਛੇ ਨੂੰ ਹਟੀ ਜਾਓਗੇ, ਜੰਗਲਾ ਹੈ ਨਹੀਂ, ਅੜ ਕੇ ਥੱਲੇ ਡਿੱਗ ਪਏ, ਤੁਹਾਡੀ ਧੌਣ ਥੱਲੇ ਵੱਜੂਗੀ ਜਾ ਕੇ, ਠੀਕ ਹੈ ਨਾ, ਜਿਹਦੇ ਨਾਲ ਤੁਹਾਡੀ ਮੌਤ ਹੋ ਸਕਦੀ ਆ। ਇਸ ਤਰ੍ਹਾਂ ਹੀ ਰੋਡ 'ਤੇ ਆ, ਜਦੋਂ ਤੁਸੀਂ ਸੜਕ 'ਤੇ ਪਤੰਗ ਚੜਾਉਂਗੇ, ਠੀਕ ਹੈ ਨਾ, ਪਤੰਗ ਚੜਾਉਂਦੇ ਸਮੇਂ ਪਤੰਗ ਕੱਟੀ ਜਾਂਦੀ ਉਹਦੇ ਮਗਰ ਭੱਜੇ ਜਾਂਦੇ ਆ, ਧਿਆਨ ਸਾਡਾ ਉੱਤੇ ਪਤੰਗ ਲਈ ਹੁੰਦਾ ਵਾ, ਅਸੀਂ ਦੇਖਦੇ ਨਹੀਂ ਵੀ ਸਾਹਮਣੇ ਕੋਈ ਕੋਈ ਚੀਜ਼ ਆ ਰਹੀ ਹੈ ਜਾਂ ਸਾਹਮਣੇ ਕੋਈ ਟੋਆ ਹੈਗਾ, ਅਸੀਂ ਉਹਦੇ ਵਿੱਚ ਡਿੱਗਾਂਗੇ ਜਾਂ ਕਿਸੇ ਦੇ ਵਿੱਚ ਹਿੱਟ ਹੋ ਜਾਵਾਂਗੇ, ਜਿਹਦੇ ਨਾਲ ਸਾਡਾ ਜਾਨੀ ਜਾਨੀ ਨੁਕਸਾਨ ਹੋਊਗਾ, ਜੇ ਅੱਗੇ ਅਗਲੇ ਗੱਡੀ ਵਗੈਰਾ ਹੋਈ ਤਾਂ ਉਹਦਾ ਵੀ ਜਾਨੀ ਮਾਲੀ ਨੁਕਸਾਨ ਹੋਊਗਾ। ਠੀਕ ਹੈ ਨਾ? ਅੱਗੇ ਮੈਂ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸਦਾ ਜਾਂਦਾ ਵਾਂ ਵੀ ਜਿਵੇਂ ਸਕੂਟਰ ਮੋਟਰਸਾਈਕਲ ਤਾਂ ਤੁਹਾਡੇ ਲਈ ਮਨਾਹੀ ਆ ਅਠਾਰਾਂ ਸਾਲ ਤੱਕ। ਜਦੋਂ ਅਠਾਰਾਂ ਸਾਲ ਤੋਂ ਉੱਪਰ ਵੱਧ ਗਏ, ਠੀਕ ਹੈ, ਇੱਕ ਦਿਨ ਵੀ ਉੱਪਰ ਚਲੇ ਗਿਆ, ਉਸ ਟਾਈਮ 'ਤੇ ਤੁਸੀਂ ਕੀ ਆ ਗੱਡੀ ਚਲਾਉਣ ਦਾ ਅਧਿਕਾਰ ਪ੍ਰਾਪਤ ਕਰਕੇ ਆਪਣਾ ਸਕੂਟਰ ਮੋਟਰਸਾਈਕਲ ਚਲਾ ਸਕਦੇ ਹੋ। ਠੀਕ ਹੈ ਜੀ। ਹੁਣ ਕਹਿੰਦੇ ਪੁੱਛਣਾ ਬੱਚੇ ਨੇ ਕੋਈ ਵੀ? Okay, thank you.